ਹੈਲੋ ਹੈਲੋ ਸੰਧੂ ਸਾਹਿਬ, ਕਿੱਥੇ ਰਹਿ ਗਏ ਜੇ?
ਹੈਲੋ, ਉਹ ਮੈਂ ਭਾਜੀ ਆਵੇ ਆ ਗਿਆ, ਬਸ ਤੁਹਾਡੇ ਕੋਲ ਹੀ ਪਹੁੰਚਣ ਡਿਆ ਸੀ।
ਤੇ ਭਾਜੀ ਗੱਡੀ ਦੇ ਕਿਤੇ ਨਜ਼ਰ ਆਉਣ ਨਹੀਂ ਦਈ।
ਮੈਂ ਗਾਵਾਂ ਤੁਸੀਂ ਤਿਆਰ ਰੱਖੋ ਬਾ ਗਾਵਾਂ।
ਉਹ ਸੰਧੂ ਸਾਹਿਬ, ਸਵੇਰ ਦੀ ਆਪਾਂ ਤਿਆਰੀ ਕੀਤੀ, ਅਜੇ ਤੱਕ ਤੁਸੀਂ ਆਏ ਨਹੀਂ ਜੇ।
ਮੈਂ ਆ ਗਿਆ ਵੀਰ, ਮੈਨੂੰ ਥੋੜਾ ਜਿਹਾ ਟਾਈਮ ਜ਼ਿਆਦਾ ਲੱਗ ਗਿਆ ਅੱਜ। ਮੈਂ ਨਾ ਗੱਡੀ ਨਵੀਂ ਲਈ ਸੀ ਤੇ ਫਿਰ ਉਹ 'ਚ ਤਿਆਰ ਹੋ ਗਿਆ।
ਓ ਸੰਧੂ ਸਾਹਿਬ, ਤੁਹਾਡਾ ਭਲਾ ਜੇ, ਆਹ ਵਾਲੀ ਗੱਡੀ ਲਈ ਆ।
ਹਾਂਜੀ ਹਾਂਜੀ, ਆਵੇ ਲੈ ਲਈ ਗੱਡੀ ਵੀਰ।
ਓ ਬਹੁਤ ਵਧੀਆ। ਅੱਜ ਸੰਧੂ ਸਾਹਿਬ ਸਾਈਕਲ ਤੇ ਅੱਜ ਆ ਗਏ ਜੇ।
ਉਹ ਮੈਂ ਨਾ ਭਾਜੀ ਹੋਰ ਗੱਡੀ ਲੱਭੀ ਕੋਈ ਨਹੀਂ ਆਪਾਂ ਨੂੰ ਅੱਜ।
ਕੀ ਕਹਿੰਦਾ, ਗੱਡੀ ਅੱਜ ਪੈਂਚਰ ਹੋ ਗਈ?
ਆ ਪੈਂਚਰ ਹੋ ਗਈ ਭਾਜੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਵੱਡੇ ਸਭਰਾ ਬੁਰਜ ਡੇਅਰੀ ਫਾਰਮ ਤੇ ਵੀਰ ਸਾਹਿਬ ਸਿੰਘ ਹੋਣਾ ਦੇ ਕੋਲ। ਤਹਿਸੀਲ ਇਸ ਪਿੰਡ ਨੂੰ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਅੱਜ ਇਸ ਵੀਡੀਓ ਦੇ ਵਿੱਚ ਨਗ ਹਰ ਵਾਰ ਦੀ ਤਰ੍ਹਾਂ ਆਪਾਂ ਤੁਹਾਨੂੰ ਟੋਟਲ 4 ਤੋਂ 5 ਨਗ ਦਿਖਾਉਣੇ ਆ। ਇੱਕ ਵੈੜ ਸੂਈ ਸਵਾਈ ਹੈ, ਤਕਰੀਬਨ ਕੋਈ 5 10 15 ਮਿੰਟ ਪਹਿਲਾਂ ਜਿਹੜੀ ਦੋਸਤੋ ਸੂਈ ਆ, ਤੇ ਚਾਰ ਵੈੜਾਂ ਇੱਧਰ ਤੁਸੀਂ ਦੇਖ ਰਹੇ ਜੇ, ਗੱਬਣ ਤਿਆਰੀ ਵਾਲੇ ਪਸ਼ੂ ਆ, ਪਹਿਲਣ ਦੂਜਣ, ਪਹਿਲਣ ਦੂਜਣ ਨਗ ਜਿਹੜੇ ਦੋਸਤੋ ਅੱਜ ਆਪਾਂ ਤੁਹਾਨੂੰ ਦਿਖਾ ਦਾਂਗੇ। ਇੱਕ ਵਾਰ ਤੋਂ ਫੇਰ ਤਰੀਕ ਤੁਸੀਂ ਨੋਟ ਕਰ ਲਓ, 1 ਦਸੰਬਰ, ਤੇ ਸਮਾਂ ਕੋਈ ਮਾਰਨਿੰਗ ਦੇ 9:30 ਵਜੇ ਦਾ। ਸੋ ਐਨੀਮਲ ਚੰਗੇ ਹੁੰਦੇ ਆ, ਠੀਕ ਆ ਜੀ। ਬਾਕੀ ਭਾਅ ਪੜਤਾ ਵੀ ਅੱਜ ਨਾਲ ਦੀ ਨਾਲ ਹੀ ਤੁਹਾਨੂੰ ਮੁੱਲ ਪਤਾ ਲੱਗ ਜਾਣਗੇ ਤੇ ਕਿੰਨਵੇਂ ਸੂਬੇ ਆ, ਕੀ ਰੇਟ ਪੜਤਾ ਰਹਿਣ ਵਾਲਾ, ਪੂਰੀ ਡਿਟੇਲ ਮਿਲੂਗੀ। ਵੱਡੇ ਸਭਰਾ ਤੁਸੀਂ ਖਾਸ ਵਿਜ਼ਿਟ ਕਰਨੀ ਆ। ਹਰੀਕੇ ਪੱਤਨ ਤੋਂ 10-12 ਕਿਲੋਮੀਟਰ ਦੀ ਦੂਰੀ ਆ। ਆਓ ਕਰਦੇ ਆ ਗੱਲਬਾਤ, ਲੈ ਲੈਂਦੇ ਆ ਡਿਟੇਲ ਡਾਕਟਰ ਸਾਹਿਬ ਹੋਣਾ ਦੇ ਨਾਲ ਕਰਕੇ ਗੱਲਬਾਤ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ?
ਹਾਂਜੀ ਵਧੀਆ ਜੀ, ਗੁਰੂ ਰਾਮਦਾਸ ਦੀ ਮਿਹਰ ਆ ਜੀ, ਬਾਬਾ ਸਾਹਿਬ ਦੀ।
ਲੈ ਵੀ ਡਾਕਟਰ ਸਾਹਿਬ, ਉਦਾਂ ਹੀ ਆਪਾਂ ਵੀਡੀਓ ਪਾਈ ਸੀ, ਉਸ ਤੋਂ ਬਾਅਦ ਮਾਲ ਕਾਫੀ ਵੇਚਿਆ।
ਹਾਂਜੀ ਹਾਂਜੀ, ਪਰਸੋਂ ਹਾਂਜੀ ਹਾਂਜੀ, ਪਰਸੋਂ ਵੀਡੀਓ ਪਾਈ ਤਾਂ ਉਦੋਂ ਸ਼ੇਰ ਚਾਰ ਆਪਾਂ 10 ਗਾਵਾਂ ਲਈਆਂ ਸੀ, ਸੇਲ ਹੋ ਗਈਆਂ। ਉਸ ਤੋਂ ਬਾਅਦ ਕੱਲ ਵੀ ਵੱਛੀਆਂ ਆਈਆਂ ਤਿੰਨ ਚਾਰ, ਉਹ ਵੀ ਸੇਲ ਗਏ। ਇਹ ਸਾਰਾ ਮਾਲ ਹੀ ਆਪਾਂ ਰਾਤੀ ਖਰੀਦਿਆ, ਸ਼ਾਮੀ ਗੱਲ ਹੀ, ਤੇ ਇੱਕ ਵੈੜ ਹੋਣਾ ਹੀ ਆ ਜੀ ਤੁਹਾਡੇ ਸਾਹਮਣੇ।
ਠੀਕ ਆ, ਠੀਕ ਆ, ਅੱਜ ਭਲਕ ਦੇ ਵਿੱਚ ਹੀ ਇਕੱਠਾ ਕਰਤਾ ਫਿਰ।
ਹਾਂਜੀ, ਸਾਰਾ ਹੀ ਮਹਾਰਾਜ ਦੀ ਕਿਰਪਾ ਜੀ, ਗੁਰੂ ਰਾਮਦਾਸ ਦੀ, ਬਾਬਾ ਬੁੱਢਾ ਸਾਹਿਬ ਜੀ ਦੀ, ਮਾਲ ਤੇ ਇਕੱਠਾ ਕਰ ਲਈਦਾ ਜੀ।
ਹਾਂ ਚਲੋ, ਬਹੁਤ ਵਧੀਆ, ਬਹੁਤ ਵਧੀਆ ਗੱਲ।
ਹਾਂਜੀ ਹਾਂਜੀ
ਅੱਛਾ ਡਾਕਟਰ ਸਾਹਿਬ, ਇੱਧਰ ਜਿਹੜੀ ਵਹਿੜ ਆ ਕੋਈ 10 15 20 ਮਿੰਟ ਪਹਿਲਾਂ ਸੂਈ ਹੈ।
ਹਾਂਜੀ, ਉਹ ਸੰਧੂ ਸਾਹਿਬ ਤੁਹਾਡੇ ਸਾਹਮਣੇ ਹੀ ਵੈੜ ਸੂਈ, ਵੱਛੀ ਨੂੰ ਜਨਮ ਦਿੱਤਾ ਜੀ।
ਆ ਬਿਲਕੁਲ ਬਿਲਕੁਲ। ਲਓ ਦੋਸਤੋ, ਜਸਟ ਆਪਣੇ ਆਉਣ ਤੋਂ ਕੋਈ 5 ਮਿੰਟ 10 ਮਿੰਟ ਬਾਅਦ ਜਿਹੜੀ ਇਹ ਵਹਿੜ ਸੂਈ ਹੈ, ਬੱਚੀ ਨੂੰ ਜਨਮ ਦਿੱਤਾ।
ਚੰਗੇ ਰਿਕਾਰਡ ਵਾਲੀ ਆ।
ਇਹ ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾ ਦਾਂਗੇ, ਠੀਕ ਆ ਜੀ।
ਇੱਕ ਆ ਜਰਸੀ ਦੇ ਵਿੱਚ ਆਈ ਆ, ਉਹ ਵੀ ਤੁਹਾਡੇ ਸਾਹਮਣੇ ਹੁਣੇ ਆਈ ਹੈ। ਬਾਕੀ ਹਾਂਜੀ ਹਾਂਜੀ, ਕ੍ਰੋਸ ਬਹੁਤ ਜ਼ਿਆਦਾ ਚੰਗੀ, ਸਾਰੀਆਂ ਰਿਕਾਰਡ ਵਾਲੀਆਂ ਸੰਧੂ ਸਾਹਿਬ, ਫਾਰਮ ਵਾਲੀਆਂ ਵੱਛੀਆਂ ਜੀ।
ਜਰਸੀ ਤੇ ਕੋਈ ਸਾਹੀਵਾਲ ਦਾ ਕ੍ਰੋਸ ਹੀ ਆ ਗਈ ਵਹਿੜ। ਵਹਿੜ ਇਹ ਵੀ ਚੰਗੀ ਬਣੀ ਥਣੀ ਆ। ਲਓ ਵੀ ਨਾਲ ਦੀ ਨਾਲ ਦੋਸਤੋ ਸ਼ੁਰੂਆਤ ਕਰ ਲਵਾਂਗੇ ਆਪਾਂ ਇਧਰੋਂ ਪਹਿਲੇ ਨੰਬਰ ਤੋਂ। ਸੋ ਡਿਟੇਲ ਆਪਾਂ ਤੁਹਾਨੂੰ ਕੱਲੀ ਕੱਲੀ ਵਹਿੜ ਦੀ ਦਿੰਦੇ ਜਾਵਾਂਗੇ, ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ। ਤੇ ਡਾਕਟਰ ਸਾਹਿਬ ਪਾ ਲਈਏ ਚਾਨਣਾ
ਇਹ ਸੰਧੂ ਸਾਹਿਬ ਆਏ ਚੌਕ ਦੇ ਦੰਦ ਪੁੱਟੇ ਜੇ।
ਇਹਨੇ, ਠੀਕ ਕਨਫਰਮ ਹੀ ਹੈ ਜੀ?
ਹਾਂਜੀ, ਕਨਫਰਮ ਆ ਜੀ ਸੰਧੂ ਸਾਹਿਬ, ਕੋਈ ਆਵੇ ਤਾਂ ਆਪਾਂ ਚੈੱਕ ਕਰਾ ਕੇ ਦੇਵਾਂਗੇ, ਤੇ ਇਹੋ ਜਿਹੀ ਥੋੜੀ ਗੱਲ ਆ।
ਠੀਕ ਹੈ ਜੀ। ਲਓ ਦੋਸਤੋ, ਪਲੂਣ ਵੱਛੀ ਪਹਿਲਣ ਵੱਛੀ ਨੇ ਸੂਣਾ, ਠੀਕ ਹੈ ਜੀ। ਚੌਕ ਦੇ ਦੰਦ ਡਾਕਟਰਾਂ ਦਾ ਵੀ ਸੱਟੇ ਆ, ਠੀਕ ਹੈ ਜੀ। ਆਹ ਕਰੋ ਚੈੱਕ, ਵੱਛੀ ਸੋਹਣੀ ਹਾਈਟ ਕੱਦ ਦੇ ਵਿੱਚ ਆ, ਬੋਦੀ ਵਾਲੀ ਵੱਛੀ, ਬਿਲਕੁਲ ਛੋਟਾ ਕੰਨ, ਸੋ ਬਾਡੀ ਬਣਤਰ ਦੀ ਪੂਰੀ ਨਿੱਗਰ।
ਇਹ ਵੀ ਇਹ ਸੀਮਨ ਦੀ ਖੋਦ ਆ ਤੇ ਗਾੜੀ ਵੀ ਚੰਗਾ ਹੀ ਸੀਮਨ, ਰਿਕਾਰਡ ਵਾਲੀ ਫਾਰਮ ਚੋਂ ਲਈਆਂ ਆਪਾਂ ਤਿੰਨੇ ਵੜਾਂ ਰਿਕਾਰਡ ਵਾਲੀਆਂ ਜੀ, ਬਹੁਤ ਜ਼ਿਆਦੀ ਚੰਗੀ ਸੰਧੂ ਸਾਹਿਬ।
ਠੀਕ ਆ। ਬਾਕੀ ਵਿਰਲ ਵੁਰਲ ਡਾਕਟਰ ਚੰਗੀ ਹੈ।
ਫਿਰ ਹਾਈਟ ਚੈੱਕ ਕਰੋ, ਚੌਕ ਦੇ ਦੰਦ ਅਜੇ ਪੁੱਟਿਆ ਤੇ ਫਿਰ ਵੀ ਹਾਈਟ ਕਿੱਡੀ ਜ਼ਿਆਦੀ ਵੱਡੀ ਆ।
ਹਾਂ
ਇੱਧਰ ਦੇਖੋ, ਖਲੋਣੀ ਵੀ ਚੰਗੀ, ਪਿੱਠ ਪੁਣਾ ਵੀ ਚੰਗਾ, ਬਰੀਡ ਵੀ ਚੰਗੀ, ਕੁਆਲਿਟੀ ਵੀ ਚੰਗੀ ਆ।
ਹਾਂ, ਨਹੀਂ ਸੋਹਣੀ ਆ, ਖਲੋਣੀ ਖਲਾਣੀ ਬਹੁਤ ਚੰਗੀ ਆ। ਹਾਂ ਬਿਲਕੁਲ ਬਿਲਕੁਲ। ਲਓ ਦੱਸੋ,
ਬਾਕੀ ਸੰਧੂ ਸਾਹਿਬ ਕਈਆਂ ਦੇ ਮਨ ਚ ਹੁੰਦਾ ਧੜਕੂ, ਆਪਾਂ ਚੈੱਕ ਕਰਾਉਣੀ ਪਹਿਲਾਂ ਹੀ।
ਆ ਕਰਾ ਦਿਓ ਜੀ, ਕਰਾ ਦਿਓ।
ਆਹੋ ਜੀ, ਚਾਰੇ ਹੀ ਦੰਦ ਜੀ ਅਜੇ, ਚਾਰ ਹੀ ਆ।
ਆ ਲਓ ਜੀ, ਠੀਕ ਹੈ ਜੀ।
ਹਾਂਜੀ, ਅਜੇ ਜਵਾਨ ਹੁੰਦੀ ਹੁੰਦੀ ਸੰਧੂ ਸਾਹਿਬ ਵੇਖ ਲਓ ਜੀ ਕਿੰਨੀ ਇਹਨੇ ਹਾਈਟ ਕਰ ਜਾਣੀ ਆ ਤੇ ਦਿਨ ਨੇ 7-8 ਕੱਢ ਜਾਣੇ ਆ ਜੀ।
ਠੀਕ ਆ, ਬੂਥੀ ਬਹੁਤ ਸੋਹਣੀ ਆ। ਲਓ ਜੀ, 7-8 7-8 ਦਿਨ ਦੋਸਤੋ ਅਜੇ ਸਮਾਂ ਬਾਕੀ ਆ ਸੂਣ ਦਾ।
ਤੇ ਨਿਆਰਾ ਸੰਧੂ ਸਾਹਿਬ ਇੰਨਾ ਵਧੀਆ ਆਉਂਦਾ ਵੀ ਗੱਲ ਹੀ ਛੱਡ ਦੋ।
ਇੱਕੋ ਜਿਹਾ ਹੈ।
ਹਾਂਜੀ, ਇੱਕੋ ਜਿੱਕਾ ਜੀ।
ਠੀਕ ਹੈ ਜੀ।
ਬਾਕੀ ਇਹਦੇ ਪਿੱਠ ਪੁਣਾ ਵੀ ਚੰਗਾ, ਬਰੀਡ ਵੀ ਚੰਗੀ, ਕੁਆਲਿਟੀ ਵੀ ਚੰਗੀ ਆ।
ਹਾਂ ਵੀ ਬੱਚੀ ਓਵਰਆਲ ਬਹੁਤ ਸੋਹਣੀ ਹੈ, ਸਾਰੀ ਨਵੀਂ ਆ ਬੱਚੀ।
ਹਾਂਜੀ ਹਾਂਜੀ, ਸਾਰੀਆਂ ਅੱਜ ਸੰਧੂ ਸਾਹਿਬ ਫਾਰਮ ਵਾਲੀਆਂ ਵੱਛੀਆਂ ਚੰਗੀਆਂ ਦੁੱਧ ਵਾਲੀਆਂ ਏ।
ਲਓ ਜੀ ਦੋਸਤੋ, ਪਹਿਲੇ ਨੰਬਰ ਤੇ ਬੱਚੀ ਦਿਖਾਈ ਆ, ਮੂੰਹੋਂ ਦੰਦੀ ਆਪਾਂ ਤੁਹਾਨੂੰ ਕਨਫਰਮ ਕਰਾ ਦਿੱਤਾ ਹੈ, ਚੌਗੀ ਮੂੰਹੋਂ ਦੰਦੀ ਆ, ਛੇਕ ਕੰਨੀਆਂ ਖਲੋਤੀਆਂ ਨੇ, ਸੋਹਣੇ ਪਿੱਠ ਪੁੜੇ ਦੇ ਵਿੱਚ।
ਠੰਡੀ ਸੀਲ ਸਲਾਗ ਸੰਧੂ ਸਾਹਿਬ। ਇੱਧਰ ਦੇਖੋ, ਕੋਈ ਇਤਰਾ ਹੀ ਬੈਠਾ ਰਹੇ ਫਿਰ, ਇਹ ਨਹੀਂ ਕੋਈ, ਇੱਧਰ ਦੇਖੋ।
ਹਾਂ ਠੀਕ ਆ। ਡਾਕਟਰ ਸਾਹਿਬ, ਇਹਦਾ ਮੁੱਲ ਵੀਰੇ ਕੀ ਕੀਤਾ ਫਿਰ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, ਇਹ 92,000 ਦੀ ਦੇ ਦਾਂਗੇ।
92 ਦੀ।
ਹਾਂਜੀ,
ਮਜ਼ਾਕ ਹੈ ਕਿ ਸੱਚੀ ਕਰਨਾ?
ਮਜ਼ਾਕ ਸੰਧੂ ਸਾਹਿਬ, ਬਾਹਰੋਂ ਤੁਹਾਨੂੰ ਪਤਾ ਜਦੋਂ ਵੱਛੀ ਤਿਆਰ ਕਰੀ ਦੀ ਲੱਖੋਂ ਬਾਹਰ ਤਿਆਰ ਹੁੰਦੀ ਜੇ।
ਹਾਂ ਠੀਕ ਹੈ, ਬਾਕੀ ਮਾਨਤਾਨ ਖੁੱਲੇ ਕਰਨੇ ਆ।
ਹਾਂਜੀ, ਕਰਾਂਗੇ ਸੰਧੂ ਸਾਹਿਬ, ਜੇ ਆਪਾਂ ਭਾਣਾ ਮੁੱਲ ਪਾਈਦਾ ਤੇ ਭਾਣਾ ਵਿਕੀ ਵੀ ਜਾਂਦਾ ਤੇ ਜਿਹਦਾ ਨਹੀਂ ਆਪਣੀ ਵੀਡੀਓ ਪੈਂਦੀ ਆ ਜੀ।
ਠੀਕ ਆ ਜੀ,
ਬਾਕੀ ਮਾਲ ਚੰਗਾ ਲਿਆਈਦਾ ਜੀ, ਚੰਗਾ ਆਪਾਂ ਮੁੱਲ ਲਾ ਕੇ ਲੈਣਾ ਪੈਂਦਾ ਜੀ, ਤੁਹਾਨੂੰ ਵੀ ਇਹ ਗੱਲ ਦਾ ਪਤਾ ਜੀ।
ਠੀਕ ਆ। ਲਓ ਵੀ ਇਹ ਦੋਸਤੋ ਡਿਮਾਂਡ ਡਾਕਟਰ ਨੇ ਮੁੱਲ ਦੱਸ ਹੀ ਦਿੱਤਾ, ਵਿੱਚੋਂ ਛੂਟ ਛੱਪੇ ਆ, ਮੌਕੇ ਤੇ ਮਾਨਤਾਨ ਹੋ ਜਾਣਗੇ।
ਹਾਂਜੀ,
ਕੋਈ ਵੀ ਵੀਰ ਆਉਂਦਾ, ਠੀਕ ਆ ਜੀ, ਉਹ ਮਾਨਤਾਨ ਜੋ ਵੀ ਬਣਦਾ ਸਰਦਾ।
ਨਹੀਂ ਕਰੀਦਾ ਜੀ ਸੰਧੂ ਸਾਹਿਬ, ਜਿਹੜਾ ਦੂਰੋਂ ਆਉਂਦਾ ਉਹਨਾਂ ਦਾ ਮਾਨ ਤਾਨ ਫੁੱਲ ਕਰੀਦਾ ਜੀ।
ਬਿਲਕੁਲ ਜੀ ਬਿਲਕੁਲ। ਇੱਧਰ ਡਾਕਟਰ ਸੈਕਿੰਡ ਨੰਬਰ ਤੇ ਇੱਕ ਆ ਕ੍ਰੋਸ ਅੰਗ ਦੇ ਵਿੱਚ ਆਪਣੇ ਕੋਲ ਬੈੜ ਆ।
ਇਹ ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਤੀਜਾ ਸੂਆ ਜੇ ਤੇ ਪਿਛਲੇ ਸੂਏ ਦਾ ਰਿਕਾਰਡ 30 ਲੀਟਰ ਦਾ ਰਿਹਾ ਵਾ, ਵਧੀਆ।
ਅੱਛਾ ਜੀ, ਆ ਠੀਕ ਆ। ਇਹ ਹੁਣ ਇਸ ਵਾਰ ਜਿਹੜਾ ਤੀਜਾ ਸੂਆ ਸੂਣੀ ਆ।
ਤੇ ਹਾਂ, ਤੀਜਾ ਸੂਆ ਸੋਹਣੀ ਆ, ਬਹੁਤ ਚੰਗੇ ਰਿਕਾਰਡ ਦੀ, ਫਾਰਮ ਚੋਂ ਲਈ ਜੇ, ਆਪਣੀ ਵੀਡੀਓ ਵੀ ਹੈਗੀ ਫਾਰਮ ਦੀ, ਤੇ ਫਾਰਮ ਦੀਆਂ ਵੀਡੀਓ ਵੀ ਹੈਗੀਆਂ ਜੀ।
ਹਾਂ ਬਾਕੀ ਚਲੋ ਵੇਟ ਵੂਟ ਚੰਗਾ ਹੈ। ਅੱਛਾ ਜੀ, ਕਿਸਾਨ ਵੀਰੋ ਤੀਜਾ ਸੂਆ ਸੂਣੀ ਆ ਤੇ ਵਜਨ ਵੇਟ ਪੂਰਾ, ਠੀਕ ਆ ਜੀ, ਹਾਈਟ ਮੀਡੀਅਮ, ਲੰਬਾਈ ਪੂਰੀ ਆ, ਠੀਕ ਆ ਜੀ।
ਰੱਸੀ ਵੀ ਨਹੀਂ ਹੋਣਾ ਪਾਈ। ਬਾਕੀ ਬੇਲ ਬੂਲ ਬਾਹਲੀ ਲੰਮੀ ਆ, ਸਪੈਸ਼ਲ ਬੇਲ ਆ। ਵਜਨ
ਆਹ ਦੇਖੋ, ਸੋ ਲੰਬਾਈ ਲੰਬੂਈ ਬਹੁਤ ਜ਼ਿਆਦੀ ਹੈ ਤੇ ਦਿਨ ਹਜੇ ਵੀ ਲੈ ਜੂ 8-7।
ਸੰਧੂ ਸਾਹਿਬ ਇਹਦੇ 6 ਦਿਨ ਬਾਕੀ ਜੇ ਤਰੀਕ ਦੇ ਹਿਸਾਬ ਨਾਲ, ਤੇ ਇੱਕ ਦੋ ਦਿਨ ਲੈ ਜੇ ਉੱਤੇ, ਉਹ ਆਪਾਂ ਕਹਿ ਨਹੀਂ ਸਕਦੇ।
ਅੱਛਾ
ਤੇ ਬਹੁਤ ਚੰਗੇ ਦੁੱਧ ਦੀ ਉਮੀਦ ਕਰਾਂਗੇ ਆਪਾਂ ਇਹ ਵਾਰ।
ਠੀਕ ਆ ਜੀ, ਬਾਕੀ
ਬਾਕੀ ਵਜਨ ਵੇਖ ਲਓ ਜੀ ਕਿੰਨੀ ਜ਼ਿਆਦਾ ਸਾਂਭੀ ਆ, ਸੈਲਜ ਦੀ ਪਲੀ ਸੰਧੂ ਸਾਹਿਬ।
ਠੀਕ ਆ ਜੋ ਸੋ ਥਣ ਥੁਣ ਠੀਕ ਆ, ਉਹ ਦੱਸੀ ਜਾਂਦੀ ਬਾਡੀ ਬਣਤਰ ਡਾਕਟਰ।
ਸਾਰੀਆਂ ਸੰਧੂ ਸਾਹਿਬ ਐਰਕੀ ਲਹੂ ਪਾਣੀ ਵਾਲੀਆਂ ਵਹਿੜਾਂ ਚੰਗੀਆਂ ਹੀ ਲਈਆਂ ਆਪਾਂ।
ਲਓ ਵੀ ਥਣ ਵੀ ਜਿਹੜਾ ਦੋਸਤੋ ਕਰਮ ਵਾਲੀ ਨੂੰ ਵੇਖੋ ਤੁਸੀਂ, ਪੂਰਾ ਮੁੱਠੀ ਮੁੱਠੀ ਥਣ ਆ।
ਸੰਧੂ ਸਾਹਿਬ ਹੁਣ ਸਾਰੇ ਨਵੀਂ ਜਿਹੜੀ ਜਨਰੇਸ਼ਨ ਹੈ ਨਾ, ਉਹ ਫਾਰਮ ਵੱਲੇ ਧਿਆਨ ਕੀਤਾ ਜੀ।
ਆ ਮੋੜ ਵਾਪਸੀ ਹੋ ਗਈ ਆ।
ਕੋਈ ਹਾਂਜੀ ਹਾਂਜੀ, ਇਟਲੀ 'ਚ ਬੈਠੇ ਮੁੰਡੇ ਜੇ ਉਹਦਾ ਬਰੋ ਆ ਇੱਥੇ ਭਰਾ ਵਾ, ਇਹ ਤਾਂ ਵੀ ਉਹ ਇੱਥੋਂ ਬੈਠਾ ਖਰੀਦੀ ਕਰੀ ਜਾਂਦਾ ਜੀ, ਉੱਥੋਂ ਬਾਹਰ ਬੈਠਾ।
ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ ਬਹੁਤ ਵਧੀਆ ਚੰਗੇ ਐਨੀਮਲ ਨਿਕਲਣੇ ਸ਼ੁਰੂ ਹੋਏ, ਨਾਲ ਦੇ ਨਾਲ ਡੇਅਰੀਆਂ ਦਾ ਕੰਮ ਬਹੁਤੇ ਵੀਰਾਂ ਨੇ ਚਲਾਇਆ, ਚਾਹੇ ਬਾਹਰ।
ਸੰਧੂ ਸਾਹਿਬ ਆਪਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਸਿਆਲ ਦੇ ਵਿੱਚ ਆਪਾਂ ਚੰਗੇ ਐਨੀਮਲ ਪਾਉਣੇ ਆ, ਕਿਉਂਕਿ ਮਾੜੀ ਗਾਂ ਦਾ ਪੱਠੇ ਵੀ ਉਹ ਪਾਉਣੇ ਆ, ਸਾਰਾ ਵੰਡ ਵੀ ਉਹ ਪਾਉਣਾ, ਬੰਦੇ ਵੀ ਉਹ ਨਹੀਂ ਜੀ।
ਹਾਂ ਹਾਂ ਆ ਜੇ 20 ਲੀਟਰ 22 ਪਲੱਸ ਨਾ ਦਵੇ ਫਿਰ ਸਵਾਦ ਕੋਈ।
ਹਾਂਜੀ ਹਾਂਜੀ,
ਤੇ ਡਾਕਟਰ ਇਹ ਕਿੰਨੇ ਦੀ ਦੇ ਰਹੇ ਅੱਜ?
ਇਹ ਸੰਧੂ ਸਾਹਿਬ 90 ਦੀ ਦੇ ਦਾਂਗੇ।
90 ਦੀ।
ਹਾਂਜੀ, ਬਿਲਕੁਲ ਜਾਇਜ਼ ਮੁੱਲ ਆ ਜੀ।
ਅੱਛਾ ਲਓ ਵੀ ਇਹ 90,000 ਦੀ ਦੋਸਤੋ ਵੈੜ ਤੁਹਾਨੂੰ ਮਿਲੂਗੀ।
ਹਾਂਜੀ,
ਬਾਕੀ ਮੇਰਾ ਵੀਰ ਇੱਥੇ ਆਓ, ਆਪਣੀ ਬਿਲਕੁਲ ਨਿਗਾਹ ਦੇ ਵਿੱਚੋਂ ਕੱਢੋ, ਤੇ ਜਿੰਨਾ ਵੀ ਕਿਸੇ ਭਰਾ ਨੂੰ ਬਾਜ਼ਾਰ ਬਾਹਰੋਂ ਤੁਰ ਫਿਰ ਕੇ ਲੱਗਦਾ ਵੀ ਇੰਨੇ ਕੁ ਰੇਟ ਵਾਲਾ ਪਸ਼ੂ ਹੈਗਾ, ਤੇ ਤੁਸੀਂ ਆਪਦੇ ਹਿਸਾਬ ਨਾਲ ਵੀ ਮੁੱਲ ਲਾ ਸਕਦੇ ਜੇ, ਕਿਉਂਕਿ ਵਪਾਰ ਦਾ ਕੰਮ ਆ, ਇਹ ਡਿਮਾਂਡ ਮੁੱਲ ਕੀਤਾ ਗਿਆ, ਠੀਕ ਹੈ ਜੀ, ਵਿੱਚੋਂ ਮੌਕੇ ਤੇ ਜੋ ਬਣਦਾ ਸਰਦਾ ਉਹ ਮਾਨਤਨ ਹੋ ਜਾਊਗਾ।
ਬਾਕੀ ਚੌੜੀ ਵੇਖ ਲਓ ਸੰਧੂ ਸਾਹਿਬ ਕਿੰਨੀ ਚੌੜੀ ਆ ਜੀ ਉੱਤੋਂ।
ਆ ਚੌੜਾ ਪਿੱਠ ਪੁੜਾ, ਵਜਨ ਲੋਡ ਪੂਰਾ, ਠੀਕ ਹੈ ਜੀ, ਵਜਨ ਲੋਡ ਵਾਲੇ ਪਾਸੇ ਕੋਈ ਸ਼ੱਕ ਨਹੀਂ, ਸਾਈਲੇਜ ਦਾ ਪਲਿਆ ਪਸ਼ੂ ਵੈਸੇ ਦੂਰੋਂ ਦਿਸ ਪੈਂਦਾ।
ਹਾਂਜੀ,
ਤੇ ਬਾਕੀ ਵਿਰਲਵੰਡ ਚੰਗੀ ਆ, ਜਿਵੇਂ ਜਿਵੇਂ ਹੋਰ ਲੇਵਾ ਭਰਿਆ ਨਖੇੜ ਹੋਰ ਸੋਹਣਾ ਕਰ ਜੂਗੀ।
ਇੱਧਰ ਇੱਕ ਤੀਜੇ ਨੰਬਰ ਤੇ ਡਾਕਟਰ ਆਪਣੇ ਕੋਲ ਜਿਹੜੀ ਆਹ ਬਣੀ ਥਣੀ ਆ।
ਇਹਦੇ ਸੰਧੂ ਸਾਹਿਬ 4 ਦਿਨ ਰਹਿੰਦੇ ਜੇ ਤੇ ਪਾਈਪਰ ਸੀਮਨ ਤੋਂ ABS ਦੇ ਗੱਬਨ ਜੇ, ਉਹ ਕਨਫਰਮ ਆ।
ਆ ਇਹ ਆਪ ਹੈ। ਠੀਕ ਹੈ। ਤੇ ਸੂਆ ਇਹ ਕਿੰਨਵਾਂ ਅੱਗੇ ਸੂੰਦੀ ਆ?
ਸੂਆ ਇਹ ਵੀ ਤੀਜਾ ਹੀ ਜੇ।
ਲਓ ਜੀ, ਜੋੜੀ ਇਹ ਦੋਸਤੋ ਹੈ ਵੀ ਬਿਲਕੁਲ ਇੱਕੋ ਜੀ ਆ।
ਉਹਨਾਂ ਆਪਾਂ ਨੂੰ ਦੂਜਾ ਕਹਿ ਕੇ ਦਿੱਤੀ ਸੀ ਸੰਧੂ ਸਾਹਿਬ, ਪਰ ਆਪਾਂ ਤੀਜਾ ਹੀ ਮੰਨਦੇ ਆ।
ਅੱਛਾ,
ਪਤਾ ਕੀ ਗੱਲ ਹੁੰਦੀ ਆ ਆਪਣਾ ਉਹਦੇ, ਕਿਉਂਕਿ ਆਪਾਂ ਵੀਡੀਓ ਆਨਲਾਈਨ ਕਿਸੇ ਨੂੰ ਮਾਲ ਭੇਜਣਾ ਹੁੰਦਾ ਵਾ ਤੇ ਜਿਹੜਾ ਸਹੀ ਨਿਕਲੇ ਉਹ ਵਧੀਆ, ਫਿਰ ਮਜ਼ਾ ਆਉਂਦਾ ਜੀ।
ਚਲੋ ਆਪਾਂ ਨੂੰ ਵੇਖੋ ਜੀ, ਇਹ ਤਾਂ ਡਾਕਟਰ ਸਾਹਿਬ ਤੁਸੀਂ ਆਪਣੀ ਸਮਝ ਦੱਸਣੀ ਵੀ ਤੁਹਾਨੂੰ ਕਿੰਨੇ ਲੱਗਦੀ ਹੈ।
ਹਾਂਜੀ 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 ਸੰਧੂ ਸਾਹਿਬ। ਬਾਕੀ ਸੰਧੂ ਸਾਹਿਬ ਇਹਦਾ 28 29 ਲੀਟਰ ਇਹਨੇ ਦੁੱਧ ਚਵਾਇਆ ਜੇ।
ਠੀਕ ਆ,
ਇਹ ਆਪਣੇ ਘਰ ਚੋਂ ਹੀ ਆਈ ਇੱਕ ਹਿਸਾਬ ਨਾਲ।
ਠੀਕ ਆ ਜੀ। ਲਓ ਜੀ, ਹੈਵੀ ਬਾਡੀ weight ਆ, ਵਜਨ ਲੋਡ ਦੋਸਤੋ ਇੱਕ ਦੂਜੇ ਨੰਬਰ ਤੇ, ਇੱਕ ਆ ਤੁਹਾਨੂੰ ਤੀਜੇ ਨੰਬਰ ਤੇ ਦਿਖਾ ਰਹੇ ਆ।
ਸਾਰੀਆਂ ਸੰਧੂ ਸਾਹਿਬ ਇੱਕ ਵੱਛੀ ਵੇਖੋਗੇ ਦੂਜੀ ਭੁੱਲ ਜਾਓਗੇ, ਦੂਜੀ ਵੇਖੋਗੇ ਤੀਜੀ ਭੁੱਲ ਜਾਓਗੇ, ਇਹੋ ਜਿਹਾ ਮਾਲ ਲਿਆਂਦਾ ਜੀ ਯਾਰ।
ਇੱਕੋ ਜਿਹੀਆਂ ਵਹਿੜਾਂ ਨੇ ਦੋਵੇਂ।
ਕੀ
ਸਹੀ ਆ,
ਮਾੜੀ ਗਾਂ ਆਪਾਂ ਲੈਣੀ ਨਹੀਂ ਆ ਜੀ। ਬਾਕੀ ਲੰਬਾਈ ਲੰਬੋਈ ਵੀ ਸੰਧੂ ਸਾਹਿਬ ਬਰੀਡ ਦੀ ਗੱਲ ਕਰੀਏ, ਨਾੜਾਂ ਵੇਖ ਲਓ ਜੀ ਕਿਹੋ ਜਿਹੀਆਂ ਲੱਗੀਆਂ ਇਹਨੂੰ। ਬਾਕੀ ਥਣ ਬੜਾ ਸੋਹਣਾ ਲੱਗਾ, ਗੁਲਾਬੀ ਥਣ ਆ ਜੀ। ਬਾਕੀ ਭੂਰ ਦੀ ਦੇ ਪਿੱਛੇ ਦੀ ਸੰਧੂ ਸਾਹਿਬ ਆਪਾਂ ਹਰ ਵੀਡੀਓ ਦੇ ਵਿੱਚ ਹੀ ਕਹੀਦਾ ਵੀ ਉਹ ਆਪਣੀ ਗਰੰਟੀ ਆ।
ਬਿਲਕੁਲ। ਲਓ ਦੋਸਤੋ, ਇਹ ਭਰੇ ਭਾਂਡੇ ਆ, ਠੀਕ ਆ ਜੀ। ਮੇਰਾ ਵੀਰ ਟਿੱਪ ਤਪਾ ਕੇ ਤਸੱਲੀ ਤੁਸੀਂ ਕਰਕੇ ਲੈ ਕੇ ਜਾਣੀ ਆ, ਕੋਈ ਭਾਰ ਪਿੱਛੇ ਦੀ ਪ੍ਰੋਬਲਮ ਨਹੀਂ ਹੈਗੀ ਗੀ।
ਹਾਂਜੀ ਹਾਂਜੀ ਹਾਂਜੀ
ਤੇ ਡਾਕਟਰ ਸਾਹਿਬ ਇਹ ਹੋਈ ਜੇ ਤੁਹਾਨੂੰ ਨਜ਼ਰ ਆਈ ਤਾਂ ਫਿਰ ਜ਼ਿੰਮੇਵਾਰੀ ਤੁਹਾਡੀ ਵੀ ਆ।
ਸੰਧੂ ਸਾਹਿਬ ਆਪਾਂ ਹਰ ਵੀਡੀਓ ਦੇ ਜਿੱਦਣ ਦੇ ਆਪਾਂ ਤੁਹਾਡੇ ਨਾਲ ਜੁੜੇ ਆ, ਇੱਕੋ ਚੀਜ਼ ਦੀ ਗਰੰਟੀ ਦਿੱਤੀ ਪਿੱਛੇ ਦੀ ਤੇ ਭੂਰ ਦੀ, ਦੂਜੀ ਆਪਣੀ ਕੋਈ ਗਰੰਟੀ ਨਹੀਂ ਆ।
ਆ ਆ
ਪਰ ਇਹ ਭਾਂਡੇ ਜੋ ਥਾਣ ਵੇਖ ਲਿਆ ਅਗਲੇ ਦਾ ਨਸੀਬ ਹੈ ਸੰਧੂ ਸਾਹਿਬ।
ਬਸ ਬਸ, ਬਾਕੀ ਆਪਦੀ ਚੈੱਕ ਪਾਸ ਕਰਕੇ ਥਣਾਂ ਦੀ ਲੈ ਕੇ ਜਾਣਾ ਬਸ।
ਬਾਕੀ ਉਹਨਾਂ ਘਰਾਂ ਵਾਲਿਆਂ ਆਪਾਂ ਨੂੰ ਕਹਿ ਕੇ ਦਿੱਤੀਆਂ ਵਹਿੜਾਂ, ਚਲੋ ਉਹਨਾਂ ਅੱਛਾ ਆਪਾਂ ਪਹਿਲੋਂ ਕਹਿ ਦਿੱਤਾ ਜੀ ਚੰਗੀ ਸਾਂਭ ਚੰਗੀ ਉਹਨਾਂ ਦੀ ਜੀ, ਤੇ ਜਾਂ ਇਹ ਕੋਈ ਪੱਠੇ ਤੇ ਜਾਂ ਤੂੜੀ ਤੇ ਬੰਨ੍ਹਦੇ ਉਹ ਆਪਾਂ ਕਹਿ ਨਹੀਂ ਸਕਦੇ।
ਹਾਂ ਆ ਬਿਲਕੁਲ। ਲਓ ਵੀ ਇੱਕ ਵਾਰੀ ਦੋਸਤੋ ਤੁਹਾਨੂੰ ਇਧਰੋਂ ਦਿਖਾਉਣੇ ਆਪਾਂ। ਡਾਕਟਰ ਸਾਹਿਬ ਨੂੰ ਮਾੜਾ ਜਿਹਾ ਸਾਈਡ ਤੇ ਕਰੀਏ ਬੱਚੀ।
ਇਹ ਕੋਈ ਅੱਜ ਤੋਂ ਕਰ ਦਨੇ ਸੰਧੂ ਸਾਹਿਬ। ਬਾਕੀ ਇਹਨਾਂ ਦੀ ਪ੍ਰਿੰਟ ਵੇਖੋ ਜੀ ਕਿੰਨਾ ਸੋਹਣਾ ਲੱਗਾ।
ਹਾਂ ਲਓ ਜੀ, ਆਹ ਫੇਸ ਕੁਆਲਿਟੀ ਕਰੋ ਚੈੱਕ, ਬਿਲਕੁਲ ਸਟ੍ਰੇਟ ਪਟਾ ਤੇ ਮੋਟੇ ਡਾਬਾ, ਠੀਕ ਆ ਜੀ। ਇੱਧਰ ਤੁਹਾਨੂੰ ਥਣ ਦਿਖਾ ਦਈਏ ਆਪਾਂ, ਕਰੋ ਚੈੱਕ।
ਇਹ ਸੰਧੂ ਸਾਹਿਬ ਦੋਵੇਂ ਹੀ ਸੇਮ ਹੀ ਮੁੱਲ ਤੇ ਦੇ ਦੇਣੀ ਆਪਾਂ।
ਠੀਕ ਆ, ਲਿਆਓ ਮੋੜ ਲਿਓ ਡਾਕਟਰ।
ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਬਹੁਤ ਘੱਟ ਵੱਛੀਆਂ ਵਹਿੜਾਂ ਮਿਲਦੀਆਂ ਜਿਹਦੇ ਨਾਲ ਦੀਆਂ। ਆਪਾਂ ਦੂਜੇ ਨੂੰ ਦੂਜਾ ਕਹੀਦਾ ਸੰਧੂ ਸਾਹਿਬ, ਤੀਜੇ ਨੂੰ ਤੀਜਾ, ਇਹ ਨਹੀਂ ਵੀ
ਬਿਲਕੁਲ ਜੀ ਬਿਲਕੁਲ, ਜਦੋਂ ਆਪਾਂ ਇਨਫੋਰਮੇਸ਼ਨ ਦੇ ਰਹੇ ਤੇ ਸਹੀ ਦਈਏ।
ਸਹੀ ਸਹੀ ਸੇਮ ਹੀ ਮੁੱਲ ਹੈ ਸੰਧੂ ਸਾਹਿਬ ਦੋਵਾਂ ਦਾ।
ਤੇ ਇਹ ਡਾਕਟਰ ਮੁੱਲ ਕੀ ਦਾ ਕਰਦੇ ਆ? 90 90 ਦੇ ਘਰ 'ਚ ਹੀ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਇਹ ਦੋਸਤੋ ਦੋਨੋਂ 90 90 ਦੇ ਘਰ ਦੇ ਵਿੱਚ ਹੀ ਆ, ਸੈਕਿੰਡ ਤੇ ਤੀਜੇ ਨੰਬਰ ਵਾਲੀ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਲੇਵੇ ਚੈੱਕ ਕਰੋ ਤੇ ਲੁੱਕ ਮਤਲਬ ਬਹੁਤ ਵਧੀਆ, ਚੌੜੀਆਂ ਚੂੜੀਆਂ ਵਹਿੜਾਂ ਆਪਾਂ ਸਾਂਭੀਆਂ ਉਹਨਾਂ ਜੀ।
ਹਾਂ ਠੀਕ ਹੈ ਜੀ।
ਅਜੇ ਸਵੇਰ ਦਾ ਟਾਈਮ ਆ,
ਸੋ ਜਿੰਨੀਆਂ ਵੀ ਆ ਪਲੀਆਂ ਪਲੀਤੀਆਂ ਨੇ, ਠੀਕ ਹੈ ਜੀ, ਤੇ ਜੰਮੀਆਂ ਪਲੀਆਂ ਨੇ।
ਰਿਕਾਰਡ ਵਾਲੀਆਂ ਗਾਵਾਂ ਜੀ।
ਬਾਕੀ ਅੱਗੇ ਦੁੱਧ ਸੇਵਾ ਦਾ ਤੇ ਬਾਕੀ ਨਸਲ ਨੇ ਦੁੱਧ ਚਵਾ ਜਾਣਾ ਹੁੰਦਾ।
ਇਹਨੂੰ ਪਾਈਪਰ ਸੀਮਨ ਲੱਗਾ ਜੀ, ਉਹ ਕਨਫਰਮ ਆ।
ਹਾਂ ਜੀ, ਅਗਾਂਹ ਠੀਕ ਹੈ ਜੀ।
ਪਾਈਪਰ ਸੀਮਨ ਲੱਗਾ ਜੀ ਉਹ, ਹਾਂਜੀ ਉਹ ਕਨਫਰਮ ਆ ਜੀ ਆਪਣਾ।
ਸੋ ਨੈਕਸਟ ਜਿਹੜਾ ਦੋਸਤੋ ਪਾਈਪਰ ਸੀਮਨ ਤੋਂ ਇਹ ਗੱਭਣ ਆ, ਠੀਕ ਹੈ ਜੀ। ਤੇ ਅੱਗੇ ਆਪਣੇ ਕੋਲ ਆ ਵੱਛੀ ਆ ਗਈ ਹੈ ਡਾਕਟਰ ਇੱਕ,
ਇਹ ਸੰਧੂ ਸਾਹਿਬ ਜਰਸੀ ਮੰਨ ਲਏ ਕੋਈ ਸਾਹੀਵਾਲ ਥੋੜਾ ਕ੍ਰਾਸ ਜ਼ਿਆਦਾਤਰ ਤਾਂ ਜਰਸੀ ਦੇ ਵਿੱਚ ਹੀ ਆ ਜਾਂਦੀ ਆ ਜੀ, ਪੰਜਾਬ ਵਾਲੀ।
ਹਾਂ ਜਰਸੀ ਸਾਹੀਵਾਲ ਦਾ ਥੋੜਾ ਬਹੁਤਾ ਕ੍ਰੋਸ ਹੈਗਾ।
ਤੇ 22 ਲੀਟਰ ਇਹਨੇ ਦੁੱਧ ਕੱਢਿਆ ਜੇ।
ਅੱਛਾ ਜੀ,
ਉਹ ਤੁਹਾਨੂੰ ਵੀ ਪਤਾ ਸੰਧੂ ਸਾਹਿਬ ਆਪਣੇ ਚਾਚੇ ਤਾਇਆ ਤੋਂ ਹੀ ਲਈ ਆ।
ਠੀਕ ਆ, ਬਿਲਕੁਲ ਬਿਲਕੁਲ।
ਹਾਂਜੀ, ਪਰਿਵਾਰ ਦੇ ਵਿੱਚੋਂ ਹੀ ਵਹਿੜ ਆਈ ਆ। ਉਹ ਆਪਣੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ, 20 ਪਲੱਸ ਹੀ ਦੁੱਧ ਕੱਢਿਆ ਜੀ ਇਹਨੇ।
ਲਓ ਦੋਸਤੋ, ਸੈਕੰਡ ਟਾਈਮਰ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਕ੍ਰੋਸ ਅੰਗ ਦੇ ਵਿੱਚ ਆ।
ਤੇ ਡਾਰਕ ਬਰਾਊਨ ਤੇ ਬਲੈਕ ਦਾ ਕੰਬੀਨੇਸ਼ਨ ਹੈਗਾ ਰੰਗ ਦੀ ਗੱਲ ਕਰੀਏ ਤੇ ਥਣ ਵੰਡ ਆਪਸੀ ਚੰਗੀ ਆ, ਠੀਕ ਆ ਜੀ। ਤੇ ਥਣ ਵੀ ਮੋਟਾ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਆ, ਸਪੇਸ ਵੰਡ ਚੰਗੀ ਤੇ ਲੱਗਾ।
ਉਹਨਾਂ ਦੇ ਚਲੋ ਆਪਾਂ ਸੰਧੂ ਸਾਹਿਬ ਇਹ ਤਾਂ ਆਪਾਂ ਹੱਥੀਂ ਚੋਈ ਆ ਨਾ, ਇਹ ਚਲੋ ਆਪਣੇ ਪਰਿਵਾਰ ਦੇ ਵਿੱਚ ਹੀ 20-21 ਲੀਟਰ ਦਿੱਤਾ ਏ, ਇਹ ਕਨਫਰਮ ਆ ਜੀ ਇਹਦਾ।
ਹਾਂ, ਠੀਕ ਆ, ਠੀਕ ਆ, ਠੀਕ ਆ। ਤੇ ਹਾਈਟ ਦੋਸਤੋ ਇੱਕ ਜਿੱਦਾਂ ਆਪਾਂ ਤੁਹਾਨੂੰ ਜ਼ਿਕਰ ਕਰ ਦਿੰਦੇ ਆ ਵੀ ਜਿੱਦਾਂ ਇੱਕ ਆਪਾਂ ਪੰਜਾਬ ਵਾਲੀਆਂ ਜਰਸੀਆਂ ਵੇਖਦੇ ਆ, ਹਾਈਟ ਕੱਦ ਓਡਾ ਹੀ ਇਸ ਵੈੜ ਦਾ, ਬਟ ਹੈ ਕ੍ਰੋਸ ਵਿੱਚ ਆ ਤੇ ਕੱਦ ਕਰ ਜਿਵੇਂ ਇੱਕ ਪੰਜਾਬ ਵਾਲੀ ਜਰਸੀ ਦਾ ਆਪਾਂ ਵੇਖਦੇ ਆ।
ਹਾਂਜੀ, ਵੇਲ ਵੀ ਬੜੀ ਲੰਮੀ। ਇਧਰ ਦੇਖ ਲਓ ਸੰਧੂ ਸਾਹਿਬ ਬਾਕੀ।
ਠੀਕ ਆ ਜੀ। ਆਹ ਫੇਸ ਇੱਕ ਵਾਰੀ ਵਿਖਾਇਓ ਮਾੜਾ ਡਾਕਟਰ। ਆ ਦੇ
ਲਓ ਜੀ ਸੰਧੂ ਸਾਹਿਬ, ਬਹੁਤ ਚੰਗੇ ਰਿਕਾਰਡ ਵਾਲੀ ਵੈੜ ਆ। ਆਮ ਹੀ ਸੰਧੂ ਸਾਹਿਬ ਜਰਸੀ ਦੇ ਵਿੱਚ ਹਰ ਬੰਦਾ ਮੰਗਦਾ ਜੀ, ਤੇ ਚੰਗੇ ਦੁੱਧ ਦੀ ਉਮੀਦ ਹੀ ਕਰਾਂਗੇ ਯਾਰ ਕੀ ਫਿਰ।
ਆ ਬਿਲਕੁਲ। ਲਓ ਵੀ ਵੱਛੀ ਚੰਗੀ ਆ, ਹੈ ਨਿੱਗਰ ਆ, ਉੱਤੇ ਪਿੰਡੇ ਦੀ ਪੂਰੀ, ਹਵਾਨੇ ਚੱਡੇ ਦੀ ਵੀ ਪੂਰੀ ਨਿੱਗਰ। ਠੀਕ ਆ ਜੀ। ਆ ਕਰੋ ਚੈੱਕ, ਹਜੇ ਲੈ ਜਾਓ 5-7 ਦਿਨ ਵੀ, 5-4
ਸੰਧੂ ਸਾਹਿਬ ਇਹਦੇ 5 ਤਰੀਕ ਨੂੰ ਦਿਨ ਪੂਰੇ ਜੇ।
5 ਦਸੰਬਰ ਨੂੰ ਆ ਚੜ ਗਿਆ ਮਹੀਨਾ ਇੱਕ।
ਹਾਂਜੀ ਹਾਂਜੀ ਹਾਂਜੀ। ਬਾਕੀ ਚੀਪਾ ਇੱਕੋ ਜਿੱਕਾ ਜੇ, ਬਿਲਕੁਲ ਉਹਦੀ ਗਰੰਟੀ ਜੇ,
ਲਓ ਜੀ। ਸੋ ਦੋਸਤੋ ਤਿੱਪਣ ਤੋਂ ਪਾਉਣ ਜਿਹੜੀ ਇੱਕ ਨੰਬਰ ਆ।
ਕਿਉਂਕਿ ਇਹ ਸੰਧੂ ਸਾਹਿਬ ਆਪਣੇ ਘਰ ਦੇ ਵਿੱਚੋਂ ਆਈ ਆ, ਇਹਦਾ ਵੀ ਆਪਾਂ ਗਰੰਟੀ ਵੀ ਦੇ ਦਾਂਗੇ।
ਹਾਂ ਹਾਂ,
ਤੇ ਚੋਈ ਵੀ ਹੱਥੀਂ ਚੋਈ ਆ ਇਹ।
ਚਲੋ ਜੀ, ਠੀਕ ਆ ਜੀ।
ਹਾਂਜੀ,
ਚਲੋ ਠੀਕ ਆ, ਹੋਇਆ ਉਹ ਸੀਲ ਸਲਾਗਾ।
ਸਭ ਸੀਲਸ ਲੱਗ ਸੰਧੂ ਸਾਹਿਬ।
ਤੇ ਇਹਦਾ ਮੁੱਲ ਡਾਕਟਰ ਕੀ ਕਰਤਾ ਫਿਰ?
ਸੰਧੂ ਸਾਹਿਬ ਇਹ ਆਪਾਂ ਦੇ ਦਾਂਗੇ 75 ਦੀ,
ਹਾਂ ਨਾ ਜੀ ਵਾਲੀ ਗੱਲ।
70 ਦੀ ਜੈਸ ਨੂੰ ਦੇ ਦਾਂਗੇ ਸੰਧੂ ਸਾਹਿਬ।
ਚਲੋ ਜੀ।
ਹਾਂਜੀ, ਬਾਕੀ ਲੇਵਾ ਵੇਖੋ ਜੀ ਕਿੰਨਾ ਵਧੀਆ ਲੱਗਾ ਵੈੜ ਨੂੰ।
ਆ ਦੋਸਤੋ 70,000 ਦੀ ਡਾਕਟਰਾਂ ਵੱਲੋਂ ਦਵਾਂਗੇ। ਬਾਕੀ ਫਾੜੀ ਵਾਲਾ ਚੱਡਾ ਤੇ ਵੰਡ ਵੁੰਡ ਸਪੇਸਾਂ ਆਪਸੀ ਥਣਾਂ ਦੀਆਂ ਚੰਗੀਆਂ ਨੇ ਥੋੜਾ ਜਿਹਾ।
ਵੇਨ ਵੀ ਬੜੀਆਂ ਜ਼ਿਆਦੀਆਂ ਲੇਵੇ ਦੇ ਵਿੱਚ, ਜਿਹੜੀ ਵੇਨ ਦੀ ਗੱਲ ਕਰੀਏ ਤੇ।
ਆਹ ਦੇਖੋ ਜੀ। ਸੋ ਚਾਰ ਚਫੇਰਿਓਂ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਤੇ ਬਾਕੀ ਅੱਗੇ ਦੋਸਤੋ ਲੈਣੇ ਦੇਣੇ ਮੁਕੱਦਰ ਨੇ, ਠੀਕ ਆ ਜੀ, ਕਿਸੇ ਭਰਾ ਦੇ।
ਹਾਂਜੀ, ਭਰਿਆ ਭਾਂਡਾ ਸੰਧੂ ਸਾਹਿਬ, ਤੁਹਾਡੀ ਗੱਲ ਸਹੀ ਹੈ।
ਆਹ ਕਰੋ ਚੈੱਕ, ਠੀਕ ਆ ਜੀ। ਸੋ ਵੇਣ ਵੂਣ ਆਪਸੀ ਤੁਸੀਂ ਵੇਖ ਸਕਦੇ ਵੇਣ ਦੋਵਾਂ ਸਾਈਡਾਂ ਤੇ, ਮਿਲਕ ਵੇਣ ਵੀ, ਮਿਲਕ ਨਾੜੀ ਵੀ ਕਾਫੀ ਮੋਟੀ ਆ ਤੇ ਵੈਸੇ ਵੀ ਜਿਹੜਾ ਜਾਲ ਵਿਛਿਆ ਪਿਆ, ਠੀਕ ਆ ਜੀ, ਹਵਾਨੇ ਚੱਡੇ ਦੇ ਉੱਪਰ। ਸੋ ਵੈੜ ਚੰਗੀ ਆ, ਦੁੱਧ ਅੱਗੇ ਚੰਗਾ ਚਵਾ ਜਾਊਗੀ। ਤੇ ਇਹ ਤੁਹਾਨੂੰ ਆਪਾਂ ਦਿਖਾਤੀ ਹੈ ਚੌਥੇ ਨੰਬਰ ਤੇ ਕਰਾਓ ਸੰਗ। ਇੱਕ ਜਸਟ ਕੋਈ 15-20 ਮਿੰਟ ਦੋਸਤੋ, ਅੱਧਾ ਕੁ ਘੰਟਾ ਪਹਿਲਾਂ ਸੂਈ ਵੈੜ ਤੁਹਾਨੂੰ ਦਿਖਾ ਦਿੰਨੇ ਆ, ਠੀਕ ਆ ਜੀ। ਆਪਣੇ ਅੱਖੀ ਦੇਖਣ ਤੇ ਤਕਰੀਬਨ ਸੂਈ ਆ ਕਰਮਾਂ ਵਾਲੀ, ਜੇਰ ਜੂਰ ਪ੍ਰੋਪਰ ਪੈ ਜਾਊਗੀ ਥੋੜੇ ਕੁ ਸਮੇਂ ਬਾਅਦ।
ਬੱਚੀ ਨੂੰ
ਤੇ ਵੱਛੀ ਨੂੰ ਜਨਮ ਦਿੱਤਾ, ਵੱਛੀ ਆ ਗਈ ਮਗਰ, ਚੰਗੀ ਸੀਮਨ ਦੀ ਹਨਾ, ਵੱਛੀ ਪੂਰੀ ਡਬਲ ਆ।
ABS ਦੀ ਵੱਛੀ ਹੈ ਜੀ। ਹਾਂਜੀ, ਇਹ ਸੰਧੂ ਸਾਹਿਬ ਖੋਰੇ 40 1 20 ਦੀ ਆ।
ਅੱਛਾ ਜੀ, ਆਪ ਡੈਨਮਾਰਕ।
ਹਾਂ, ਡੈਨਮਾਰਕ।
ਲਓ ਦੋਸਤੋ ਡੈਨਮਾਰਕ 40 120 ਦੀ ਵੀਰ ਦੱਸ ਰਿਹਾ ਵੀ ਇਹ ਖੁਦ ਆਪ ਆ। ਤੇ ਮਗਰ ਜਿਹੜੀ ਵੱਛੀ ਤੁਸੀਂ ਵੇਖੋ, ਠੀਕ ਆ ਜੀ, ਵੱਛੀ ਵੀ ਚੰਗੇ ਸੀਮਨ ਦੀ ਆ।
ਬਹੁਤ ਚੰਗਾ ਰਿਕਾਰਡ ਹੀ ਸੰਧੂ ਸਾਹਿਬ ਇਹਦਾ ਰਿਹਾ ਜੀ, 34-35 ਲੀਟਰ ਦਾ ਰਿਕਾਰਡ ਰਿਹਾ ਜੀ।
ਹੁਣ ਕਿੰਨਵਾਂ ਸੂਆ ਸੂਈ ਫਿਰ ਡਾਕਟਰ?
ਸੂਆ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ ਸੰਧੂ ਸਾਹਿਬ, ਆਪ ਆਪਣੀ ਸਮਝ ਬਾਕੀ ਮੈਂ ਦੂਜਾ ਹੀ ਮੰਨਦਾ ਜੀ।
ਅੱਛਾ ਜੀ। ਬਾਕੀ ਥਣ ਗੋਲ ਪੂਰਾ ਕਾਇਮ ਆ, ਬਾਕੀ ਥਣ ਗੋਲ ਦੀ ਬੜੀ ਵਧੀਆ ਹਨਾ।
ਬੜੀ ਸੰਧੂ ਸਾਹਿਬ ਇਹ ਸੂ ਸਵਾਦ ਦੇ ਵਿੱਚ ਆਈ ਆ, ਵੇਖ ਲਓ ਜੀ।
ਹਾਂ
ਤੇ ਫਿਰ ਵੀ ਇਹ ਜੰਪਲ ਕਿੰਨਾ ਜੀ।
ਹਾਂ,
ਹਾਂ, ਲੇਵੇ ਦੀ ਗੱਲ ਕਰੀਏ ਤੇ ਬਹੁਤ ਜ਼ਿਆਦਾ ਖਬਰਦਾਰ ਲੱਗਾ।
ਲਓ ਜੀ, ਠੀਕ ਆ। ਥਣ ਥੁਣ ਪੂਰਾ ਮੋਟਾ ਤੇ ਚਾਰੇ ਨੁੱਕਰਾਂ ਤੇ ਦੋਸਤੋ ਆਪਾਂ ਜਿੱਦਾਂ ਨੋਟ ਕਰਾ ਦਿੰਦੇ ਆ ਵੀ ਬਿਲਕੁਲ ਚੌਂ ਕੰਨੀਆਂ ਤੇ ਪੀੜ੍ਹੀ ਦੇ ਪਾਵਿਆਂ ਵਾਂਗੂ ਲੱਗਾ ਥਣ, ਠੀਕ ਆ ਜੀ। ਸੋ ਹਵਾਨੇ ਚੱਡੇ ਦੀ ਪੂਰੀ ਖਬਰਦਾਰ ਆ। ਸੋ ਲੜ ਲੂੜ ਬਿਲਕੁਲ ਲਮਕ ਰਿਹਾ, ਤੁਹਾਨੂੰ ਨਾਰਮਲੀ ਦੇਸੀ ਰਿਹਾ, ਠੀਕ ਆ ਜੀ। ਜੇਰ ਜੂਰ ਪੈ ਜੂਗੀ ਘੰਟੇ ਡੇਢ ਤੱਕ, ਉਹਦਾ ਵੇਰਵਾ ਤੁਸੀਂ ਲੈ ਸਕਦੇ ਹੋ ਜਦੋਂ ਆਪਾਂ ਵੀਡੀਓ ਅਪਲੋਡ ਕਰ ਦਿੰਦੇ ਆ।
ਤੇ ਇਹਦੀ ਡਾਕਟਰ ਸਾਹਿਬ ਜੇਰ ਜੂਰ ਦੀ ਪ੍ਰੋਪਰ ਵੀਡੀਓ ਬਣਾ ਲਿਆ ਜੀ, ਕਿਉਂਕਿ ਭੈਣ ਭਰਾ ਨੂੰ ਬਾਅਦ ਵਿੱਚ ਹੁੰਦਾ ਪਤਾ ਨਹੀਂ ਪ੍ਰੋਪਰ ਪਈ ਆ ਕੋਈ ਸ਼ਾਇਦ ਕੋਈ ਪ੍ਰੋਬਲਮ ਨਾ ਕੋਈ।
ਹਾਂ, ਉਹ ਸੰਧੂ ਸਾਹਿਬ ਪਹਿਲਾਂ ਬਣਾਵਾਂਗੇ ਜੀ। ਨਹੀਂ ਨਹੀਂ, ਹੁਣ ਫੋਨ ਦੇ ਵਿੱਚ ਹੀ ਬਣਾ ਲਾਂਗੇ ਵੈਸੇ ਤੇ।
ਆਹਾ,
ਬਾਕੀ ਬੇਲ ਦੀ ਗੱਲ ਕਰੀਏ, ਬੇਲ ਬਹੁਤ ਜ਼ਿਆਦਾ ਲੰਮੀ ਆ।
ਬਿਲਕੁਲ।
ਕੁਆਲਿਟੀ ਦੀ ਗੱਲ ਕਰੀਏ, ਬਹੁਤ ਜ਼ਿਆਦੀ ਆ।
ਸੋ ਦੋਸਤੋ, ਕੁਝ ਕੁ ਸਮਾਂ ਪਹਿਲਾਂ ਸੂਈ ਉਹਦੀ ਨਾਲ ਆਪਾਂ ਵੀਡੀਓ ਤੁਹਾਨੂੰ ਚਲਾ ਕੇ ਦਿਖਾ ਵੀ ਦਿੱਤੀ ਆ, ਬਿਲਕੁਲ ਆਪਣੇ ਸਾਹਮਣੇ ਜਿਹੜੀ ਸੂਈ ਸਵਾਈ ਸੀਗੀ। ਤੇ ਜੇ ਬਾਕੀ ਰਹੀ ਗੱਲ ਜੇਰ ਪ੍ਰੋਪਰ ਪੈਣ ਦੀ, ਉਹਦੀ ਵੀਡੀਓ ਤੁਸੀਂ ਵੇਖ ਲਓਗੇ।
ਇਹ ਵੀ ਨਾ ਤੋੜਦੀ ਪੜਾ।
ਲਓ ਵੀ, ਠੀਕ ਹੈ ਜੀ। ਡਾਕਟਰ, ਪਿਛਲੇ ਸੂਬੇ ਦਾ ਕਿੰਨਾ ਦੁੱਧ ਦੱਸਿਆ ਫਿਰ?
ਇਹ ਜੀ 35 ਲੀਟਰ ਦੁੱਧ ਕੱਢਿਆ ਜੀ।
ਠੀਕ ਹੈ ਜੀ,
ਸੇਵਾ ਚੰਗੀ ਸੰਧੂ ਸਾਹਿਬ ਐਵੇਂ ਆਖੀ ਜੀ, ਬਾਕੀ ਇਹ ਭਰਿਆ ਭਾਂਡਾ ਅਗਲੇ ਦਾ ਨਸੀਬ ਜੀ।
ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ, ਇੱਕ ਵਾਰੀ ਢਾਂਚੇ ਢੂੰਚੇ ਦੀ ਤੁਸੀਂ ਚੈੱਕ ਕਰ ਲਓ, ਠੀਕ ਹੈ ਜੀ। ਕੱਦ ਬਹੁਤ ਵੱਡਾ ਬੈਠ ਦਾ। ਸੋ ਇੱਕ ਵਾਰੀ ਸੂਸਵਾ ਦੇ ਵਿੱਚ ਐਨੀਮਲ, ਠੀਕ ਹੈ ਜੀ, ਕਿਉਂਕਿ ਬੱਚਾ ਤੁਹਾਨੂੰ ਦਿਖਾਇਆ ਆਪਾਂ ਫੀਮੇਲ ਕਾਫ, ਬਹੁਤ ਪਲੀ ਪਲੀਤੀ ਮਗਰ ਬੱਚੀ ਆ। ਤੇ ਸੋ ਸਾਰੇ ਭਰਾਵਾਂ ਨੂੰ ਪਤਾ ਹੀ ਆ, ਠੀਕ ਹੈ ਜੀ, ਬੱਚਾ ਚੰਗਾ ਪਲਿਆ ਪਲੀਤਾ ਨਿਕਲਿਆ ਹੋਵੇ ਅੰਦਰੋਂ ਤੇ ਵੈਸੇ ਕੋਈ 50 60 70 ਕਿਲੋ ਦਾ ਫਰਕ ਜਿਹੜਾ ਦੋਸਤੋ, ਐਨੀਮਲ ਇੱਕ ਵਾਰੀ ਬਿਲਕੁਲ ਠੱਪਾ ਜਿਹਾ ਜਾਂਦਾ, ਠੀਕ ਆ। ਤੇ ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ, ਜਿੱਥੋਂ ਤੱਕ ਆਪਾਂ ਹੁਣ ਮੌਕੇ ਤੇ ਦੇਖ ਰਹੇ ਆ। ਭਰਾ ਕੇ ਚੋ ਕੇ ਮੇਰਾ ਭਰਾ ਕੋਈ 2-4 ਕਿਲੋ ਦਾ ਬੋਲਾ ਭਰਾ ਕੇ ਤਸੱਲੀ ਕਰ ਲਿਆ ਹੁਣ, ਠੀਕ ਆ ਜੀ। ਸੂਈ ਸਵਾਈ ਹੈ।
ਬਾਕੀ ਸੰਧੂ ਸਾਹਿਬ ਦਿਖਣੀ ਦੀ ਆ ਜੀ ਵੀਣਾ ਵੂਣਾ ਕਿੰਨੀਆਂ ਜ਼ਿਆਦੀਆਂ ਲੇਵੇ ਦੇ ਵਿੱਚ ਵੀ।
ਹਾਂ ਹਾਂ ਹਾਂ।
ਥਣਾਂ ਦੀ ਸਪੇਸ ਦੀ ਗੱਲ ਕਰੀਏ, ਥਣਾਂ ਦੀ ਸਪੇਸ ਵੀ ਚੰਗੀ ਆ।
ਤੇ ਡਾਕਟਰ ਭਰਾ ਦਾ ਮੁੱਲ ਫਿਰ ਕੀ ਕਰਦੇ ਆ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, ਇਹ ਆਪਾਂ ਅੱਜ 1,05,000 ਦੀ ਦੇ ਦਾਂਗੇ।
10-15 ਹਜ਼ਾਰ ਵੱਛੀ ਦਾ ਚੁੱਕਿਆ ਗਿਆ ਜੀ।
ਨਹੀਂ ਨਹੀਂ ਸੰਧੂ ਸਾਹਿਬ, ਆ ਵੱਛੀ ਦਾ ਨਹੀਂ ਲਿਆ।
ਅੱਛਾ
ਨਹੀਂ ਜੀ, ਬੈੜ ਹੀ ਆਪਾਂ ਖੁਦ ਵੀ ਮਹਿੰਗੀ ਖਰੀਦੀ ਕੀਤੀ ਹੈ।
ਅੱਛਾ, ਵੀ ਯੈਸ ਨੋ ਕੀ ਹੋਊਗਾ ਇਹਦੇ ਚ ਮਾਨ?
ਹਾਂਜੀ, ਨਹੀਂ ਜਾਇਜ਼ ਬਿਲਕੁਲ ਸੰਧੂ ਸਾਹਿਬ, ਗੱਲ ਵੱਛੀ ਦੀ ਨਹੀਂ, ਵੱਛੀ ਤੇ ਚਲੋ ਇਹ ਸੀਮਨ ਵੀ ਉਹਨਾਂ ਚੰਗਾ ਭਰਿਆ ਸੀ ABS ਦਾ।
ਚਲੋ ਕੋਈ ਗੱਲ ਨਹੀਂ, ਇਹ ਤਾਂ ਵਾਧੇ ਬੰਦੀ ਹੈ, ਚਲੋ ਬੱਚਾ ਮਗਰ ਵੱਛੀ ਆ ਗਈ ਆ।
ਹਾਂਜੀ ਹਾਂਜੀ ਹਾਂਜੀ, ਏਡੀ ਗਾਂ ਦੀ ਵੱਛੀ ਪਾ ਲਈਏ ਤੇ ਬਹੁਤ ਵਾਧੇ ਵੰਡੀ ਹੁੰਦੀ ਹੈ ਜੀ।
ਬਿਲਕੁਲ।
ਹਾਂਜੀ ਹਾਂਜੀ,
ਲਓ ਵੀ ਦੋਸਤੋ, 1,05,000 ਡਾਕਟਰਾਂ ਦਾ ਵੀ ਆਪਾਂ ਦਵਾਂਗੇ। ਸੂਈ ਸਵਾਈ ਆ ਕਰਮਾਂ ਵਾਲੀ, ਜੇਰ ਜੁਰ ਪਾ ਕੇ ਬਿਲਕੁਲ ਸਾਫ਼ ਹੋ ਜਾਊਗੀ। ਤੇ ਮੇਰਾ ਭਰਾ ਜਿੱਦਾਂ ਮਰਜ਼ੀ ਭਰਾ ਕੇ ਆਪਣੀ ਤਸੱਲੀ ਕਰੇ ਆਏ, ਠੀਕ ਆ ਜੀ।
ਇੱਧਰ ਦੇਖੋ ਸੰਧੂ ਸਾਹਿਬ, ਇੱਧਰ ਵੀ ਚੈੱਕ ਕਰੋ ਵੀ ਲੇਵਾ ਬਹੁਤ ਜ਼ਿਆਦਾ ਖਬਰਦਾਰ ਲੱਗਾ, ਥਣ ਵੀ ਸੋਹਣਾ ਲੱਗਾ।
ਲੇਵਾ ਕਰਮਾਂ ਵਾਲੀ ਪੰਡਾ ਪਾਈ ਖੜੀ ਆ, ਠੀਕ ਆ ਜੀ। ਜਿੱਡਾ ਹਵਾਨਾ ਚੱਡਾ, ਇੱਕ ਆਈਡੀਆ ਤੁਸੀਂ ਲਾ ਲਓਗੇ ਵੀ ਚੰਗਾ ਦੁੱਧ ਚਵਾ ਜਾਊਗੀ, ਠੀਕ ਆ। ਤੇ ਮਗਰ ਬੱਚਾ ਵੱਛੀ ਫੀਮੇਲ ਕਾਫ ਆ। ਇੱਕੋ ਇੱਕ ਵੈੜ ਅੱਜ ਜਿਹੜੀ ਸੂਈ ਆ, ਬਾਕੀ ਐਨੀਮਲ ਸਾਰੇ ਗੱਭਣ ਤਿਆਰੀ ਦੇ ਵਿੱਚ ਹੀ ਆ, ਠੀਕ ਆ। ਕੋਈ ਮੇਰਾ ਵੀਰ ਅੱਗੇ ਵੇਚਣ ਵਾਸਤੇ ਲੈ ਕੇ ਜਾਣਾ ਚਾਹੁੰਦਾ ਤੇ ਵਿਕਰੀ ਦੇ ਵਿੱਚ ਹੀ ਆ। ਤੇ ਫਿਲਹਾਲ ਕੋਈ ਪੰਜਾਂ ਪੰਜਾਂ ਛੇਆਂ ਦਿਨਾਂ ਦੇ ਵਿੱਚ ਇਹਨਾਂ ਪਸ਼ੂਆਂ ਦੀ ਤਿਆਰੀ ਆ ਸੂਣ ਦੀ। ਤੇ ਡਾਕਟਰ ਸਾਹਿਬ, ਇਹ ਅੱਜ ਐਨੀਮਲ ਨੇ ਟੋਟਲ ਆਪਣੇ ਕੋਲ।
ਹਾਂਜੀ ਹਾਂਜੀ ਸੰਧੂ ਸਾਹਿਬ, ਗਾਵਾਂ ਤੇ ਉਤਰਾ ਆਪਣੇ ਤੋਂ 8 ਆ, ਉਹ 3 ਸੇਲ ਹੋਈਆਂ, ਉਹ ਅੰਦਰ ਹੀ ਵੱਜੀਆਂ ਵੱਡੀਆਂ ਵੈੜਾਂ।
ਹਾਂਜੀ, ਹੋਰ ਤਾਂ ਨਹੀਂ ਕੋਈ ਵੱਛੀ ਬੁੱਛੀ ਆ ਗਈ ਸਭਰਾਵਾਂ ਦੇ ਲਾ ਕੇ ਵੇਖ ਲੈ।
ਨਹੀਂ ਨਹੀਂ ਸੰਧੂ ਸਾਹਿਬ, ਬਾਕੀ ਪਾਪਾ ਬਾਹਰ ਹੀ ਆ ਤੇ ਵੈਸੇ ਸ਼ਾਮ ਤੱਕ ਮਹਾਰਾਜ ਦੀ ਸੁੱਖ ਚਾਹੀਦੀ, ਆਪਾਂ 9-10 ਗਾਵਾਂ ਕਰ ਦਾਂਗੇ ਜੀ।
ਆਹ ਹਾਂ, ਨਹੀਂ ਇਸੇ ਤਰ੍ਹਾਂ ਹੀ ਆ ਤੋਰਾ ਫਿਰ।
ਹਾਂਜੀ, ਨਹੀਂ ਕਿਰਪਾ ਜੀ ਗੁਰੂ ਰਾਮਦਾਸ ਦੀ, ਤੁਹਾਡੇ ਹੀ ਪੈਰਾਂ ਪਿੱਛੇ ਚੱਲੀ ਜਾਂਦਾ ਜੀ ਕੰਮ ਕਾਰ ਬੜਾ ਵਧੀਆ ਜੀ।
ਹਾਂ ਨਹੀਂ, ਵਾਹਿਗੁਰੂ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਚਲਾਈ ਰੱਖੇ ਵੀਰ।
ਜੇ ਆਪਾਂ ਸਾਫ ਸੁਥਰਾ ਕੰਮ ਕਰਨਾ ਤਾਂ ਹੀ ਸੰਧੂ ਸਾਹਿਬ ਆਪਾਂ 150-200 ਗਾਂ ਮਹੀਨੇ ਦੀ ਵੇਚਣ ਆ।
ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ ਹਾਂਜੀ, ਗਾਹਕ ਕਿਉਂਕਿ ਜਿੰਨੇ ਵੀ ਗਾਹਕ ਆਪਣੇ ਨਾਲ ਜੁੜ ਗਏ ਆ ਜੀ ਸਾਰੇ, ਜਿਹਨੇ ਚੰਗੀ ਗਾਂ ਲੈਣੀ ਫਾਰਮਰ ਨੇ, ਨਵਾਂ ਫਾਰਮਰ ਜਿਹੜਾ ਵੀ ਆ ਉਹ ਆਪਾਂ ਨੂੰ ਪਹਿਲਾਂ ਫੋਨ ਲਾਉਂਦਾ ਜੀ, ਕਿਉਂਕਿ ਉਹਨਾਂ ਨੂੰ ਇਕੱਠੀਆਂ ਮਿਲ ਜਾਣੀਆਂ 4-5 ਜਿਹਨੇ ਪਾਉਣੀਆਂ ਹੁੰਦੀਆਂ 6-6 ਵਹਿੜਾਂ।
ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ।
ਹਾਂਜੀ
ਲਓ ਦੋਸਤੋ, ਨਾ ਪਹਿਲਾਂ ਵੀਰ ਸਾਹਿਬ ਹੋਣੀ, ਠੀਕ ਆ ਜੀ, ਵੱਡੇ ਪੱਧਰ ਤੇ ਮਾਲ ਵੇਚਦੇ ਰਹੇ ਆਨਲਾਈਨ ਜਿਹੜਾ ਗੁਜਰਾਤ, ਮਹਾਰਾਸ਼ਟਰ, ਠੀਕ ਆ ਜੀ, ਉੱਥੇ ਵੀ ਵੱਡੇ ਪੱਧਰ ਤੇ ਮਾਲ ਵੇਚਿਆ ਵੀਰ ਉਹਨਾਂ ਨੇ, ਉੱਥੇ ਲੈ ਕੇ ਜਾਂਦੇ ਰਹੇ ਪਸ਼ੂ ਬਹੁਤ ਜ਼ਿਆਦਾ ਵਿਕਰੀ ਦੇ ਵਿਕਰੀ ਵਾਲੇ।
ਆਪਣਾ ਸੰਧੂ ਸਾਹਿਬ ਉੱਥੇ ਵੀ ਸ਼ੌਂਕ ਹੀ ਹੁੰਦਾ ਸੀ, ਉੱਥੇ ਵੀ ਮਹੀਨੇ ਦੀਆਂ ਆਪਣੀਆਂ 10 ਗੱਡੀਆਂ ਜਾਂਦੀਆਂ ਸੀ, ਕਈ ਵਾਰੀ 15 ਵੀ ਚਲੇ ਜਾਂਦੀਆਂ, ਜਿਹਦੇ ਵਿੱਚ ਇੱਕ ਟਰੱਕ ਦੇ ਵਿੱਚ ਸਾਰੇ ਵੀਰ ਭੈਣ ਭਰਾਵਾਂ ਨੂੰ ਪਤਾ ਜਿਹੜੇ ਆਪਾਂ ਜਿਨ੍ਹਾਂ ਤੋਂ ਮਾਲ ਲਈਦਾ ਸੀ, 12 ਗਾਵਾਂ ਇੱਕ ਟਰੱਕ ਦੇ ਵਿੱਚ ਜਾਂਦੀਆਂ ਸੀ।
ਤੇ ਆ ਠੀਕ ਆ ਜੀ। ਹਾਂਜੀ, ਹਾਂ
ਆਪਾਂ 9-10 ਸਾਲ ਕੰਮ ਕੀਤਾ ਜੀ ਉੱਥੇ।
ਹਾਂ।
ਹਾਂਜੀ ਹਾਂਜੀ।
ਬਾਕੀ ਡਾਕਟਰ ਸਾਹਿਬ ਹੁਣ ਤਾਂ ਇੱਥੇ ਨਹੀਂ ਮਾਣ ਕੰਮ, ਇੱਥੇ ਧੜਾਧੜ ਬਹੁਤ ਭੈਣ ਭਰਾ ਨਾਲ ਜੁੜ ਗਏ ਆ।
ਨਹੀਂ ਨਹੀਂ ਜੀ, ਇੱਥੇ ਇੰਨੀ ਕਿਰਪਾ ਜੀ, ਗੁਜਰਾਤ ਨਾਲੋਂ ਵੀ ਜ਼ਿਆਦਾ ਇੱਥੇ ਮਾਣ ਕਰਦੇ ਜੀ ਲੋਕ, ਤੇ ਵਧੀਆ ਗੱਲ ਆ ਜਿਹੜੇ ਫਾਰਮਰ ਨਵੇਂ ਗਾਵਾਂ ਪਾਉਣ ਲੱਗ ਪਏ ਜੀ ਇੱਥੇ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ, ਜੁੜ ਗਏ ਨਾਲ ਹੁਣ ਫਾਰਮ ਦੇ, ਕਿਉਂਕਿ ਦੇਸਾਂ ਵਿਦੇਸਾਂ ਦੇ ਵਿੱਚ ਲਾ ਕੇ ਸੰਧੂ ਸਾਹਿਬ ਜਿਹੜੇ ਬੰਦੇ ਨੇ 30-35 ਲੱਖ ਲਾ ਕੇ ਜਾਣਾ, ਉੱਥੇ ਵੀ ਰਿਸਕੀ ਹੁੰਦਾ ਜੀ।
ਬਾਕੀ ਵਿੱਚੋਂ ਕੁਝ ਕੁ ਨਗ ਉਵੇਂ ਦੇ ਵੀ ਲੈ ਕੇ ਆਇਆ ਕਰੀਏ, ਕੋਈ ਚੰਗੀ ਮੰਨ ਲਾ 30-35 ਲੀਟਰ ਲਈ ਕੋਈ ਚੰਗੇ ਚੰਗੇ ਸੀਮਨ ਦੇ ਵਹਿੜਾਂ ਵੀਰ ਖਰੀਦਣ ਦੇ ਬੜੇ ਚਾਹਵਾਨ ਆ,
ਸੰਧੂ ਸਾਹਿਬ ਸਾਡਾ ਤਾਂ ਜੀ ਬੜਾ ਕਰਦਾ ਜੇ, ਪਰ ਉਹ 1 ਲੱਖ 80, 1.5, 2-2 ਲੱਖ ਰੁਪਈਆ ਉਹ ਆਪ ਹੀ।
ਉਹ ਫਿਰ ਰੇਟ ਵੀ ਭਰਨ ਵਾਲਾ ਕੋਈ ਵੀਰ ਚਾਹੀਦਾ, ਕਿਉਂਕਿ ਹਰੇਕ ਨੂੰ ਹੁੰਦਾ ਵੀ ਘੱਟੋ ਘੱਟ 50, 70, 80 ਵਾਲੀ ਸ਼ੈ ਖਰੀਦਣੀ ਆ।
ਹਾਂਜੀ ਹਾਂਜੀ, ਚਾਹੀਦਾ ਜੀ। ਸੰਧੂ ਸਾਹਿਬ ਜਿਹਨੇ ਸੇਵਾ ਕਰਨੀ ਆ ਨਾ, ਹਰ ਬੰਦਾ ਇਹਨਾਂ ਦੇ ਵਿੱਚੋਂ 30-35 ਲੀਟਰ ਵਧੀਆ ਦੁੱਧ ਚਵਾਈ ਜਾਂਦੀ, ਨਾਲੇ ਫੈਟ ਚੰਗੀ ਆ ਜਾਂਦੀ, ਜਾਰੇ ਦੁੱਧ ਵਾਲੀ ਦੀ ਫੈਟ ਵੀ ਨਹੀਂ ਆਉਂਦੀ ਬਾਅਦ ਦੇ ਵਿੱਚ।
ਥੋੜਾ ਕ੍ਰੋਸ ਅੰਗ ਰੱਖਦੇ ਐਨੀਮਲ ਆਪਣੇ ਕੋਲ ਜ਼ਿਆਦੇ ਆ, ਤੇ ਗਾਂ ਸਿਆਲ ਦੇ ਸਿਆਲ, ਬਾਕੀ ਗਰਮੀ 'ਚ ਵੱਧਦੇ ਆ।
ਹਾਂਜੀ ਹਾਂਜੀ ਹਾਂਜੀ। ਗਰਮੀ ਜੀ, ਗਰਮੀ ਜੀ। ਬਾਕੀ ਬਰੀਡ ਵਾਲੀ ਆਹ ਹੁਣ ਜਿਹੜੀ ਵੱਛੀ ਆ ਬਹੁਤ ਚੰਗੇ ਸੀਮਨ ਦੀ, ਇਹ ਗਾਂ ਬਰੀਡ ਦੇ ਵਿੱਚ ਜ਼ਿਆਦਾ ਆ ਗਈ ਆ ਜੀ।
ਡਾਕਟਰ ਸਾਹਿਬ ਹਾਂ
ਹਾਂਜੀ,
ਲਓ ਵੀ ਸੋ ਦੋਸਤੋ,
ਇਹਦੀ ਫੇਸ ਕੁਆਲਿਟੀ ਵੇਖੋ ਤੇ ਬਹੁਤ ਛੋਟਾ ਜਿਹਾ, ਅਜੇ ਛੋਟਾ ਜਿਹਾ ਮੂੰਹ ਆ ਜੀ।
ਹਾਂ ਹੈਗੀ ਚੌਗੀ ਆ ਨਾਲੇ।
ਹਾਂ, ਨਵੀਂ।
ਲਓ ਦੋਸਤੋ ਐਨੀਮਲ ਚੰਗੇ ਆਉਂਦੇ ਆ, ਠੀਕ ਆ ਜੀ। ਬਾਕੀ ਜਿਹੋ ਜਿਹਾ ਪਸ਼ੂ ਤੁਹਾਨੂੰ ਚਾਹੀਦਾ, ਜਿੱਡੇ ਕੁ ਰੇਟ ਵਾਲਾ ਚਾਹੀਦਾ, ਉਹੋ ਜਿਹਾ ਜਿਹੜਾ ਪਸ਼ੂ ਆ ਤੁਹਾਨੂੰ ਇਸ ਕਿੱਲੇ ਤੋਂ ਮਿਲ ਜਾਂਦਾ। ਜ਼ਿਆਦੇ ਪੈਸੇ ਲਾਉਣੇ ਆ, ਚੰਗੀ ਮਿਲਕਿੰਗ ਵਾਲਾ ਚਾਹੀਦਾ, 30 ਲੀਟਰ, 35 ਲੀਟਰ, 40 ਲੀਟਰ ਤੱਕ ਵੈੜ ਆਉਂਦੀ ਰਹਿੰਦੀ ਆ। ਰੂਟੀਨ ਦੇ ਵਿੱਚ ਪਸ਼ੂ ਆਪਾਂ ਜਿਹੜੇ ਤੁਹਾਨੂੰ ਦਿਖਾਉਂਦੇ ਰਹੀਦਾ, ਠੀਕ ਆ ਜੀ।
ਉਹ ਵੇਖ ਲਓ ਸੰਧੂ ਸਾਹਿਬ, ਉਧਰ ਹੀ ਵੱਛੀਆਂ ਬੱਝੀਆਂ ਚੰਗੇ ਚੰਗੇ ਰਿਕਾਰਡ ਵਾਲੀਆਂ ਆਪਾਂ ਵੇਚੀਆਂ ਵਾ।
ਹਾਂ ਠੀਕ ਆ ਜੀ।
ਔਰ ਦਰਸ਼ਨ ਕਰੋ ਕਿੱਡੀ ਕਿੱਡੀ ਚੰਗੀ ਵੱਛੀ ਹੈ ਬੱਝੀ ਫਾਰਮਰ ਜਿਹੜਾ। ਇਹ ਬੰਦੇ ਨੇ ਆਪਣੇ ਕੋਲੇ ਸੰਧੂ ਸਾਹਿਬ 9 ਗਾਵਾਂ ਲਈਆਂ ਵਾ ਪਰਸੋਂ ਦੇ ਵਿੱਚ ਵਿੱਚ ਹੀ, ਜਿਹੜੀ ਆਹ ਵਹਿੜਾਂ ਲਈਆਂ ਨਾ ਵੀਰ ਨੇ।
ਓਕੇ, ਠੀਕ ਆ। ਇਹ ਵਿਕੀਆਂ ਨੇ ਫਿਰ ਇੱਧਰ।
ਹਾਂਜੀ ਹਾਂਜੀ ਸੰਧੂ ਸਾਹਿਬ, ਆਹ ਵੇਖ ਲਓ ਜੀ,
ਲਓ ਜੀ, ਜਿਹੜੇ ਦੋਸਤੋ ਕੁਝ ਐਨੀਮਲ ਸੇਲ ਸੂਲ ਹੋ ਜਾਂਦੇ ਆ, ਠੀਕ ਆ ਜੀ।
ਆਹ ਵੇਖ ਲਓ, ਆਹ ਬਰੀਡ ਵਾਲੀ ਵੱਛੀ ਜੇ, ਇਹ ਪਿਓਰ 40 1 20 ਦੀ ਆ ਖੁਦ।
ਆ ਅੱਛਾ ਜੀ, ਠੀਕ ਆ।
ਤੇ ਆਹ ਵੀ ਵਹਿੜ ਜਿਹੜੀ ਸੂਈ ਡੱਬੀ ਜਿਹਦੀ ਆਪਾਂ ਨੇ ਬਾਈ ਬਹੁਤ ਜ਼ਿਆਦਾ ਵੇਖ ਲਓ, ਆਪਾਂ ਪਿਛਲੀ ਵੀਡੀਓ ਦੇ ਵਿੱਚ ਪਾਈ ਸੀ ਨਾ, ਆਹ ਵੇਖ ਲਓ ਬਿਲਕੁਲ ਬਾਈ ਸੀ ਨਾ ਇਹਦੀ, ਇੱਕੋ ਹੀ ਸਾਈਡ ਸੀ, ਬਿਲਕੁਲ ਬਰਾਬਰ ਨਿਕਲੀ ਜੇ।
ਪਾਈ ਸੀਗੀ। ਠੀਕ ਆ।
ਆਹ ਵੱਛੀ ਦਿੱਤੀ ਬਹੁਤ।
ਇਹ ਸੇਲ ਹੋ ਗਈਆਂ ਦੋਵੇਂ।
ਹਾਂਜੀ, ਸੇਲ ਹੋਈਆਂ ਜੀ।
ਲਓ ਵੀ ਇਹ ਐਨੀਮਲ ਦੋਸਤੋ ਵਿਕ ਚੁੱਕੇ ਆ, ਨੰਬਰ ਸਕਰੀਨ ਤੇ ਚੱਲਣ ਡਿਆ, ਕਾਲ ਕਰ ਲਓ ਐਨੀ ਟਾਈਮ, ਗੱਲਬਾਤ ਕਰੋ, ਠੀਕ ਆ ਜੀ। ਮਾਲ ਰੂਟੀਨ ਦੇ ਵਿੱਚ ਹੀ ਆਉਂਦਾ, 5-7 ਨਗ ਜਿਹੜੇ ਆ ਖੜੇ ਹੁੰਦੇ ਆ।
ਕਿਉਂਕਿ ਸੰਧੂ ਸਾਹਿਬ ਕਿਸੇ ਨੇ ਬਹੁਤ ਦੂਰੋਂ ਦੂਰੋਂ ਆਪਣੇ ਕੋਲੇ ਬਠਿੰਡੇ ਤੋਂ ਵੀ ਗਾਹਕ ਆਉਂਦੇ, ਬਟਾਲਾ ਏਰੀਆ ਹੋ ਗਿਆ, ਫਤਿਹਗੜ੍ਹ ਚੂੜੀਆਂ ਹੋ ਗਿਆ, ਦੂਰ ਕੋਈ ਕੋਈ ਆਣੇ ਖਾਲੀ ਨਾ ਮੁੜੇ, ਸਾਡਾ ਤੇ ਇਹੋ ਹੀ ਹੁੰਦਾ ਵੀ ਉਹਨਾਂ ਨੂੰ 5-7 ਨਾਗ ਮਿਲਣ ਇੱਥੇ ਅਵੇਲੇਬਲ।
ਹਾਂ ਬਿਲਕੁਲ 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 ਬਿਲਕੁਲ।
ਹਾਂਜੀ
ਆਪਸ਼ਨ ਹੋਵੇ, ਮਤਲਬ ਇਹ 5-4 ਖੜੇ ਹੋਣ, ਉਹਦੇ 'ਚ ਕੋਈ ਵੀਰ ਆਪਦੀ ਡਿਸਾਈਡ ਕਰ ਲੇ, ਕਿਸੇ ਨੇ ਮੰਨ ਲਓ 50 ਲਾਉਣਾ, ਕਿਸੇ ਨੇ 90 ਲਾਉਣਾ, ਕਿ ਨਹੀਂ
ਹਾਂਜੀ ਹਾਂਜੀ। ਹੁਣ ਆ ਫਿਰੋਜ਼ਪੁਰ ਦੇ ਕੱਲ ਤੇ ਅਟਾਰੀ ਪਿੰਡ ਆ, ਵੀਰ ਭੈਣ ਆਂਦਾ ਵੀ ਮੈਂ ਤੀਜੀ ਚੌਥੀ ਵੀਡੀਓ ਵੇਖੀ, ਹਰ ਵਾਰੀ ਫੋਨ ਲਾਉਣਾ ਤੇ ਗਾਂ ਵੇਚ ਜਾਂਦੀ ਆ।
ਵਿਕ ਜਾਂਦਾ ਮਾਲ।
ਤੇ ਕੱਲ ਉਹ ਆਪ ਹੀ ਵੀਰ ਆਇਆ ਫੋਨ ਲਾ ਕੇ ਤੇ ਘਰੇ ਆ, ਤੇ ਚਲੋ ਉਹਦੀ ਕਿਸਮਤ ਚੰਗੀ, ਦੋ ਵਹਿੜਾਂ ਮੇਰੇ ਕੋਲੇ ਤੇ ਉਹ ਦੋਵੇਂ ਚੋਰਾ ਲੈ ਗਿਆ ਜੀ।
ਚਲੋ ਵਧੀਆ ਹੋ ਗਿਆ।
ਹਾਂਜੀ
ਲਓ ਵੀ ਭਰਾਵੋ, ਓਕੇ ਡਾਕਟਰ ਸਾਹਿਬ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਐਨੀਮਲ ਨੇ ਅੱਜ, ਠੀਕ ਆ ਜੀ, ਪੂਰੀ ਇਨਫੋਰਮੇਸ਼ਨ ਆਪਾਂ ਤੁਹਾਨੂੰ ਦੇ ਦਿੱਤੀ ਆ। ਸੋ ਮੇਰਾ ਵੀਰ ਇੱਕ ਦੋ ਵਾਰੀ ਵੀਡੀਓ ਅੱਗੇ ਪਿੱਛੇ ਕਰਕੇ ਵੇਖ ਲਿਆ ਕਰੋ ਤੇ ਪਹਿਲਾਂ ਤਸੱਲੀ ਨਾਲ ਵੀਡੀਓ ਸੁਣ ਲਿਆ ਕਰੋ, ਵੇਖ ਲਿਆ ਕਰੋ, ਉਸ ਤੋਂ ਬਾਅਦ ਤੁਸੀਂ ਕਾਲ ਕਰਨੀ ਹੁੰਦੀ ਆ, ਸਾਈ ਬਿਆਨਾ ਕਰਨਾ ਹੁੰਦਾ।
ਸੰਧੂ ਸਾਹਿਬ, ਤੁਹਾਡੀ ਗੱਲ ਸਹੀ, ਕਲਿੱਪ ਕਰਕੇ ਜਿਹੜੀ ਵੀਡੀਓ ਵੇਂਦੇ ਮੁੜ ਕੇ ਉਹਦੇ ਵਿੱਚ ਮੁੱਲ ਪੁੱਛਦੇ ਰਹਿੰਦੇ ਆਪਾਂ ਨੂੰ।
ਹਾਂ, ਹਾਂਜੀ ਹਾਂਜੀ,
ਮੁੱਲ ਵੀ ਵੀਡੀਓ ਦੇ ਵਿੱਚ ਹੀ ਕੀਤਾ ਹੁੰਦਾ ਵਾ, ਚਾਹੇ ਤਰ੍ਹਾਂ ਪੂਰੀ ਵੀਡੀਓ ਵੇਖ ਲਿਆ ਕਰੋ ਜੀ।
ਬਿਲਕੁਲ
ਜੇ ਕਿਸੇ ਨੇ ਵੀਡੀਓ ਕਾਲ ਦੇ ਵਿੱਚ ਆਖੇ ਕਿਲੋ ਚੋਣੀ, 2 ਕਿਲੋ ਚੋਣੀ, ਉਹ ਚਵਾ ਦਾਂਗੇ, ਬੇਝਿਜਕ ਹੋ ਕੇ।
ਸਹੀ ਹੈ। ਲਓ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਊ ਜੀ।